ਨਸ਼ਾ ਤਸਕਰਾਂ ਨੂੰ ਸਿੱਧਾ ਹੋਇਆ ਆ ਦਬੰਗ ਪੁਲਿਸ ਵਾਲਾ। ਪਿੰਡ ਵਾਲਿਆਂ ਨੂੰ ਕਹਿੰਦਾ ਕਿ ਤੁਸੀਂ ਆਪ ਹੀ ਫੇਰੋ ਇਹਨਾਂ ਨੂੰ ਛਿੱਤਰ, ਤਾਂ ਸਾਡੇ ਆਉਣ ਦੀ ਲੋੜ ਹੀ ਨਾ ਪਵੇ।
ਦਿਖਾਓਗੇ ਵੀ ਹਾਂ ਚਾਕੂ ਛੁਰੀਆਂ ਤੇ ਨਾਲੇ ਚਿੱਟਾ ਦਿਖਾਓਗੇ? ਆਂਢ ਗੁਆਂਢ ਤੁਸੀਂ ਰਹਿੰਦੇ ਹੋ ਤੇ ਦੱਸੋ ਸਰਪੰਚ ਨੂੰ ਜਾ ਕੇ ਵੀ ਆਹ ਕੰਮ ਕਰਦੇ ਹੈਗੇ। ਜ਼ਰੂਰਤ ਦੇਖ ਲਓ ਕਿੰਨੀ ਹੈਗੀ ਇਹਨਾਂ ਦੀ। ਆ ਕੇ ਪੁਲਿਸ ਤੇ ਹਮਲਾ ਕਰਦਾ, ਸਾਡੀ ਗੱਡੀ ਤੋੜ ਦਿੱਤੀ ਇਹਨਾਂ ਨੇ। ਲੈ ਹੁਣ ਵੜ ਕੇ ਦੇਖੀਏ ਇੱਥੇ, ਜੇ ਨਾ ਚੜਵਾਤਾ ਘਰ ਇਹਦਾ ਮੈਂ। ਹੱਦ ਵਾਲੀ ਗੱਲ ਹੈ, ਕਿਤੇ ਸ਼ਰਮ ਹੁੰਦੀ? ਸਾਰਾ ਪਿੰਡ ਇੱਕ ਪਾਸੇ ਹੈ ਕਿ ਨਹੀਂ ਹੈਗਾ? ਵੇਚਦਾ ਕਿ ਨਹੀਂ ਵੇਚਦਾ ਹੈਗਾ? ਫੇਰ ਇਹ ਗੱਲ ਤੁਹਾਡੇ ਹੀ ਬੱਚੇ ਹੈਗੇ ਆ, ਇਸੇ ਪਿੰਡ 'ਚ ਰਹਿਣੇ ਹੈਗੇ ਆ। ਇਹ ਬੜੀ ਕਿਹੜੀ ਗੱਲ ਹੈ ਵੀ ਜਿਹੜਾ ਬੰਦਾ ਆਹ ਕੰਮ, ਕੁੱਤਾ ਕੰਮ ਕਰਦਾ ਹੈਗਾ, ਵੀ ਤੁਸੀਂ ਉਹਨੂੰ ਛੁਡਾਓ ਜਾਂ ਇੱਥੇ ਆ ਕੇ ਸਾਡੀ ਪੁਲਿਸ ਤੇ ਹਮਲਾ ਕਰੇ ਕੋਈ ਆ ਕੇ। ਸਾਡੀ ਗੱਡੀ ਤੋੜ ਦਿੱਤੀ ਗਈ ਹੈ, ਸਾਡੇ ਮੁਲਾਜ਼ਮਾਂ ਦੀ ਸੱਟ ਵੱਜੀ ਗਈ ਹੈ। ਕਿੱਥੋਂ ਰਹਿ ਲੈਣ ਦੂੰਗਾ ਇਹਨੂੰ ਮੈਂ? ਜਾਂ ਸ਼ਹਿਰ ਛੱਡ ਕੇ ਭੱਜਣਗੇ ਜਾਂ ਪਿੰਡ ਛੱਡ ਕੇ ਭੱਜਣਗੇ, ਪਾੜ ਦੂੰਗਾ ਮੈਂ, ਸਹੀ ਗੱਲ ਦੱਸਾਂਗਾ। ਕੱਲ੍ਹ ਨੂੰ ਤੁਸੀਂ ਆਪਦੇ ਬੱਚੇ ਨਹੀਂ ਰੱਖਣੇ? ਛੋਟੇ ਛੋਟੇ ਬੱਚੇ ਤੁਰੇ ਫਿਰਦੇ ਹੈਗੇ। ਇਹ ਤੁਸੀਂ ਚਾਹੁੰਦੇ ਹੋ ਵੀ ਹਾਂ ਵੀ ਲਿਆ ਕੇ ਕੁੜੀਆਂ ਲੈ ਕੇ ਜੇਬ 'ਚ ਇਹਨਾਂ ਦੀ ਪਈਆਂ ਰਹਿਣ? ਯਾਰ, ਇੰਨੇ ਤੁਸੀਂ ਸਾਰੇ ਜਵਾਨ ਜਵਾਨ ਮੁੰਡੇ ਖੜੇ ਹੋ, ਇਹਨੇ ਜੁਰਤ ਕਿੱਦਾਂ ਸਾਲੇ ਕੋਈ ਕਰ ਜੇਗਾ ਆ ਕੇ ਲੈ ਕੇ? ਜੇ ਮੈਂ ਸੱਚ ਬੋਲਦਾ ਨਹੀਂ ਬੋਲਦਾ ਹੈਗਾ? ਫਿਰ ਇਹਨਾਂ ਦੀ ਕੀ ਜ਼ਰੂਰਤ ਹੈ ਪਿੰਡ ਦੇ ਵਿੱਚ ਕੋਈ ਕੰਮ ਕਰ ਜਾਵੇ? ਤੁਸੀਂ ਆਪ ਜੁੱਤੀ ਫੇਰੀ ਹੁੰਦੀ, ਸਾਨੂੰ ਆਉਣ ਦੀ ਲੋੜ ਹੀ ਨਾ ਪਵੇ ਯਾਰ। ਸੱਚੀ ਗੱਲ ਯਾਰ, ਇਹ ਤੁਸੀਂ ਮੁੰਡੇ ਤੋਂ ਤੁਹਾਡੀ ਐਨਜੀਓ ਕੋਈ ਨਹੀਂ ਬਣੀ ਹੈਗੀ ਹੈ?
ਸਰ, ਬਣੀ ਹੈ।
ਬਣਾਓ ਯਾਰ, ਫਿਰ ਜੁੱਤੀ ਕਾਹਦੀ ਫੇਰਦੇ
ਸਰਪੰਚ ਸਾਹਿਬ ਨੇ ਸਰ ਬਣਾਈ, ਘਿਓ ਵੀ ਖਵਾਇਆ, ਪਰ ਨਹੀਂ ਲੋਕ ਟਲਦੇ ਸਰ, ਗਲ ਪੈਂਦੇ।
ਗਲ ਪੈਂਦੇ, ਸਾਨੂੰ ਦੱਸੋ ਸਹੀ ਨਾ, ਸਾਨੂੰ ਗਲ ਪੈਂਦੇ ਹੈਗੇ। ਲੈ ਹੁਣ ਗਲ ਪੈਣ ਦਾ ਸਵਾਦ ਦਿਖਾਉਂਦਾ ਤੈਨੂੰ ਮੈਂ। ਦੇਖ।
ਸਰ, ਉਦੋਂ ਪੁਲਿਸ ਵੀ ਛੱਡ ਦਿੰਦੀ ਸਰ।
ਜੇ ਘਰ ਦੇ ਘਰ ਨਾਲ ਜੋ ਇਹਦਾ ਉਜਾੜਦਾ ਤੁਸੀਂ ਮੈਨੂੰ ਦੱਸਿਓ।
ਪਿੰਡ ਕੱਲਾ ਵਿਖੇ ਪਹੁੰਚੇ ਹੋ ਸਰ, ਕੀ ਇੱਥੇ ਘਟਨਾ ਹੋਈ? ਇੱਥੇ ਤੁਸੀਂ ਮੌਕੇ ਤੇ ਪੁੱਜੇ ਹੋ ਹੁਣ।
ਜਿਹੜੇ ਅੱਜ ਕੱਲ੍ਹ ਦੇ ਹਾਲਾਤ ਚੱਲ ਰਹੇ ਹੈਗੇ, ਸਾਨੂੰ ਪੰਜਾਬ ਸਰਕਾਰ ਵੱਲੋਂ, ਸਾਡੇ ਡੀਜੀਪੀ ਸਾਹਿਬ ਵੱਲੋਂ, ਸਾਡੇ ਐਸਐਸਪੀ ਸ਼੍ਰੀ ਅਭਿਮਨਿਊ ਰਾਣਾ ਜੀ ਆਈਪੀਐਸ ਵੱਲੋਂ ਬਿਲਕੁਲ ਸਖਤ ਹਦਾਇਤਾਂ ਹੈਗੀਆਂ, ਜਿਹਦੇ ਵਿੱਚ ਚਿੱਟਾ ਹੋ ਗਿਆ, ਗੈਂਗਸਟਰ ਹੋ ਗਿਆ, ਇਹਨੂੰ ਆਪਾਂ ਫਿਨਿਸ਼ ਕਰਨਾ, ਪੰਜਾਬ ਦੇ ਚੰਗੇ ਮਾਹੌਲ ਲਈ ਹੀ ਲੈ ਕੇ ਆਉਣਾ ਹੈਗਾ। ਉਸੇ ਦੇ ਸਬੰਧ ਦੇ ਵਿੱਚ ਅਸੀਂ ਹਰ ਪਿੰਡ ਦੇ ਵਿੱਚ ਅਸੀਂ ਲਿਸਟ ਬਣਾਈ ਹੈਗੀ ਹੈ। ਹਰ ਪਿੰਡ ਦੇ ਮੋਹਤਬਰ ਬੰਦਿਆਂ ਤੋਂ ਅਸੀਂ ਲਿਸਟਾਂ ਲਿੱਤੀਆਂ, ਕਿਹੜੇ ਕਿਹੜੇ ਬੰਦੇ ਜਿਹੜੇ ਮਾੜੇ ਨੇ, ਜਿਹੜੇ ਗੈਂਗਸਟਰ ਵਾਲੇ ਪਾਸੇ ਪੈਰ ਰੱਖਦੇ ਨੇ, ਜਿਹੜੇ ਚਿੱਟੇ ਵਾਲੇ ਪਾਸੇ ਪੈਰ ਰੱਖਦੇ ਨੇ। ਤੇ ਉਹਨਾਂ 'ਚ ਇਸ ਬੰਦੇ ਦਾ ਨਾਮ ਵੀ ਵਿੱਚ ਸੀਗਾ। ਇਹਨੂੰ ਬਾਬਾ ਬਾਬਾ ਕਰਕੇ ਨਾਂ ਕਹਿੰਦੇ ਕਿ ਤੇ ਇਹਦੇ ਘਰੇ ਅਸੀਂ ਸਵੇਰੇ ਰੇਡ ਕੀਤੀ ਸੀਗੀ। ਤੇ ਰੇਡ ਕਰਨ ਦੇ ਬਾਅਦ ਇਹਨਾਂ ਨੇ ਕੀ ਕੀਤਾ ਹੈਗਾ ਵੀ ਉਸ ਬੰਦੇ ਨੂੰ ਸਾਡੇ ਤੋਂ ਛੁਡਾ ਲਿਆ ਜੀ। ਛੁਡਾਉਣ ਤੋਂ ਬਾਅਦ ਸਾਡੀ ਸਾਰੀ ਗੱਡੀ ਤੋੜ ਦਿੱਤੀ ਜੀ। ਉਸ ਤੋਂ ਬਾਅਦ ਇਹਨੇ ਫਾਇਰ ਕੀਤੇ ਸਾਡੇ ਮੁਲਾਜ਼ਮਾਂ ਦੇ ਉੱਪਰ, ਗੱਡੀ ਸਾਰੀ ਫਾਇਰ ਨਾਲ ਟੁੱਟ ਗਈ ਹੈਗੀ। ਸੋ ਇਹ ਇਹਨਾਂ ਦਾ ਇੱਥੇ ਸੀ। ਹੁਣ ਸਾਰਾ ਪਿੰਡ ਇਹਨਾਂ ਦੇ ਖਿਲਾਫ ਹੈਗਾ। ਇਹੀ ਇਕੱਲੀ ਫੈਮਿਲੀ ਹੈ ਜਿਹੜੀ ਇੱਥੇ ਆਹ ਕੰਮ ਕਰਦੀ ਹੈਗੀ। ਪੰਚਾਇਤ ਨੇ ਵੀ ਪੂਰਾ ਇਹਨੂੰ ਸਮਝਾ ਕੇ ਦੇਖ ਲਿਆ, ਆਂਢ ਗੁਆਂਢ ਨੇ ਵੀ ਸਮਝਾ ਲਿਆ, ਪਰ ਇਹ ਨਹੀਂ ਸਮਝੇ। ਹੁਣ ਇਹਨਾਂ ਦਾ ਅਸੀਂ ਕਾਗਜ਼ ਦੇਖ ਰਹੇ ਹਾਂ, ਇਹਨਾਂ ਦੇ ਘਰ ਦੇ ਜਿਹੜੇ ਹੈਗੇ ਡਾਕੂਮੈਂਟ ਕੇਸ ਦੇ, ਇੰਨੀ ਜੀ ਇੰਨੀ ਆਮਦਨ ਕਿੱਥੋਂ ਹੈਗੀ, ਅੰਦਰ ਗ੍ਰੇਨਾਈਟ ਲੱਗਾ ਹੋਇਆ ਹੈਗਾ ਸਾਰਾ। ਤੇ ਅਸੀਂ ਜਲਦ ਤੋਂ ਜਲਦ ਹੋਏਗਾ ਵੀ ਇਹਨੂੰ ਅਸੀਂ ਡਿਸਪੋਜ਼ ਆਫ ਕਰਾ ਕੇ ਤੇ ਇਹਨੂੰ ਪੰਜਾਬ ਸਰਕਾਰ ਦੇ ਖਾਤੇ 'ਚ ਹੀ ਪਾਵਾਂਗੇ।
ਕੋਈ ਹਮਲੇ ਦੌਰਾਨ ਪੁਲਿਸ ਕਰਮੀ ਦੇ ਵੀ ਸੱਟ ਲੱਗੀ ਕਿਸੇ ਦੇ?
ਹਾਂ, ਸਾਡੇ ਵੀ ਸੱਟ ਵੱਜੀ, ਵਰਦੀਆਂ ਸਾਡੀ ਫਾੜੀਆਂ ਗਈਆਂ, ਉਸ ਤੋਂ ਇੱਟਾਂ ਉੱਟਾਂ ਬੜੇ ਇਹਨਾਂ ਨੇ ਮਾਰੀਆਂ, ਤੋਂ ਫਾਇਰ ਮਾਰਿਆ। ਪਹਿਲੇ ਤਾਂ ਪਹਿਲੇ ਫਾਇਰ ਚਾਰ ਕੁ ਇਹਨਾਂ ਨੇ ਗੋਲੀਆਂ ਮਾਰੀਆਂ, ਉਸ ਤੋਂ ਬਾਅਦ ਫਿਰ ਜਦੋਂ ਖਤਮ ਹੋ ਗਈ ਫਿਰ ਇੱਟਾਂ ਮਾਰਨ ਸ਼ੁਰੂ ਕਰ। ਇਹਦਾ ਮੁਸ਼ਕਲ ਨਾਲ ਚਲ ਬਚਾ ਕੇ ਬਚਾਅ ਹੋ ਗਿਆ, ਨਹੀਂ ਤੇ ਬਹੁਤ ਵੱਧ ਜਾਣਾ ਸੀ ਕੰਮ ਜੀ ਇਹਦਾ।
ਸਰ, ਹੁਣ ਕੀ ਕਾਰਵਾਈ ਕੀਤੀ ਜਾਊਗੀ ਇਹਨਾਂ ਦੀ?
ਹੁਣ FIR lodge ਕੀਤੀ ਜਾਏਗੀ। ਹੁਣ ਹਾਲੇ ਤਾਂ ਭੱਜੇ ਹੈਗੇ ਆ, ਇਹਨਾਂ ਨੂੰ ਲੱਭਿਆ ਜਾਏਗਾ। ਕੋਰਡਨ ਸਾਰਾ ਲੱਗਾ ਹੋਇਆ ਹੈਗਾ। ਸਵੇਰੇ 4 ਵਜੇ ਦੀ ਰੇਡ ਹੈਗੀ ਹੈ ਸਾਡੇ। ਹੁਣ ਤੁਸੀਂ ਦੇਖ ਲਓ, 6, 6:30, 7 ਵਜ ਗਏ ਹੈਗੇ ਤੇ ਸਾਰਾ ਹੀ ਜਿਹੜਾ ਹੈਗਾ ਪਿੰਡ ਸੀਲ ਕੀਤਾ ਹੈਗਾ। ਇਹਨਾਂ ਨੂੰ ਲੱਭ ਰਹੇ ਹਾਂ ਵੀ ਕਿਤੇ ਕਿਤੇ ਘਰ ਘਰ ਜਾ ਕੇ ਵੀ ਹਾਂ ਵੀ ਕਿੱਥੇ ਕਿਤੇ। ਜਿਸ ਵੇਲੇ ਮਿਲਣਗੇ, ਜੋ ਲੀਗਲ ਪ੍ਰੋਸੈਸ ਹੋਊਗਾ ਉਹੀ ਕਰਾਂਗੇ।